ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਗੱਲ ਕਰਾਂਗੇ, ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਅਪਡੇਟ ਤੁਹਾਨੂੰ ਦਿਆਂਗੇ। ਸੋ ਅੱਜ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੀਆਂ ਜ਼ਬਰਦਸਤ ਕਾਰਵਾਈਆਂ ਵੇਖਣ ਨੂੰ ਮਿਲੀਆਂ ਸਵੇਰ ਤੋਂ, ਯਾਨੀ ਕਿ ਦੁਪਹਿਰ ਤੋਂ ਪਹਿਲਾਂ ਵੀ ਕੁਛ ਜਿਹੜੇ ਸਵੇਰ ਤੋਂ ਲੈ ਕੇ ਦੁਪਹਿਰ ਵਾਲੇ ਸਪੈਲ ਦੇ ਵਿੱਚ ਵੀ ਮੀਂਹ ਦਰਜ ਹੋਏ। ਉਸ ਤੋਂ ਬਾਅਦ ਤਾਬੜਤੋੜ ਬੱਦਲਵਾਈ ਦਾ ਜਿਹੜਾ ਗਰਜ ਲਿਸ਼ਕ ਦਾ ਜਿਹੜਾ ਕਿ ਨਿਰਮਾਣ ਹੋਇਆ ਦੁਪਹਿਰ ਤੋਂ ਲੈ ਕੇ ਹੁਣ ਲਗਭਗ ਸਾਢੇ ਸੱਤ ਅੱਠ ਵੱਜ ਰਹੇ ਆ ਅਤੇ ਇਸ ਵੇਲੇ ਤੱਕ ਵੀ ਮੀਂਹ ਜਿਹੜੇ ਆ ਜਾਰੀ ਨੇ, ਕਿਤੇ ਹਲਕੇ, ਕਿਤੇ ਦਰਮਿਆਨੇ, ਕਿਤੇ ਤਗੜੇ ਅਤੇ ਕਿਤੇ ਅਤੀ ਭਾਰੀ ਮੀਂਹ ਵੀ ਲੱਗ ਚੁੱਕੇ ਨੇ। ਸੋ ਇਹ ਤੁਸੀਂ ਇਸ ਵੇਲੇ ਦੀਆਂ ਜਿਹੜੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖ ਰਹੇ ਹਾਂ ਅਤੇ ਪੰਜਾਬ ਦੇ ਮਾਲਵੇ ਖੇਤਰ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਇਹਨਾਂ ਖੇਤਰਾਂ ਦੇ ਵਿੱਚ ਹਾਲੇ ਵੀ ਕਿਣਮਿਣ ਜਿਹੜੀ ਆ ਉਹ ਕਾਫੀ ਖੇਤਰਾਂ ਦੇ ਵਿੱਚ ਹੋ ਰਹੀ ਹੈ। ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ ਅਤੇ ਡੇਰਾਬੱਸੀ ਦੇ ਵਿੱਚ ਵੀ। ਸੋ ਹੁਣ ਜਿਹੜਾ ਨੰਬਰ ਲੱਗਣਾ ਜੀ ਉਹ ਹਰਿਆਣੇ ਦਾ ਲੱਗਣਾ, ਜਿਹਦੇ ਵਿੱਚ ਝੱਜਰ, ਰੋਹਤਕ, ਜੀਂਦ, ਭਵਾਨੀ, ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ, ਮਹਿੰਦਰਗੜ੍ਹ, ਰਿਵਾੜੀ, ਇਹਨਾਂ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲ ਬਣਦੇ ਹੋਏ ਨੇ, ਜਿਹੜੇ ਕਿ ਆਉਂਦੇ ਘੰਟਿਆਂ ਦੇ ਵਿੱਚ ਬਹੁਤੇ ਵੱਡੇ ਏਰੀਏ ਨੂੰ ਕਵਰ ਕਰਨਗੇ ਅਤੇ ਹਰਿਆਣੇ ਦੇ ਬਹੁਤੇ ਖੇਤਰਾਂ ਦੇ ਵਿੱਚ ਭਾਰੀ ਮੀਂਹ ਦਰਜ ਹੋਣਗੇ ਆਉਂਦੇ ਘੰਟਿਆਂ ਦੇ ਵਿੱਚ। ਦਿੱਲੀ, ਗੁਰੂਗ੍ਰਾਮ, ਨੋਇਡਾ, ਪੱਛਮੀ ਯੂਪੀ ਦੇ ਵਿੱਚ ਵੀ ਜਿਹੜੇ ਤਗੜੇ ਮੀਂਹਾਂ ਦੇ ਸਪੈਲ ਲੱਗਦੇ ਨਜ਼ਰ ਆਉਣਗੇ। ਪਹਾੜਾਂ ਦੇ ਵਿੱਚ ਹਾਲੇ ਗਤੀਵਿਧੀਆਂ ਲੱਗਣਗੀਆਂ। ਸਿਸਟਮ ਦਾ ਅੱਜ ਪਹਿਲਾ ਦਿਨ ਸੀ ਅਤੇ ਆਉਂਦੇ ਜਿਹੜੇ ਤਿੰਨ ਚਾਰ ਦਿਨ ਨੇ ਉਹ ਸਿਸਟਮ ਵਾਲੇ ਹੀ ਹੋਣਗੇ। ਸੋ ਅੱਜ ਰਾਤ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਬੂੰਦਾਬਾਂਦੀ ਪੰਜਾਬ ਦੇ ਕਾਫੀ ਖੇਤਰਾਂ ਦੇ ਵਿੱਚ ਜਾਰੀ ਰਹੇਗੀ। ਕੱਲ੍ਹ ਤੜਕੇ ਸਵੇਰੇ ਵੀ ਕੁਛ ਖੇਤਰਾਂ ਦੇ ਵਿੱਚ ਬੱਦਲਵਾਈ ਦਾ ਨਿਰਮਾਣ ਹੋ ਸਕਦਾ ਅਤੇ ਘੱਟ ਖੇਤਰੀ ਕਾਰਵਾਈਆਂ ਹੋ ਸਕਦੀਆਂ ਨੇ ਅਤੇ ਕੱਲ੍ਹ ਦੁਪਹਿਰ ਤੋਂ ਬਾਅਦ ਮੁੜ ਤੋਂ ਜਿਹੜੇ ਹੈ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋਏਗਾ, ਜਿਹੜੇ ਕਿ ਬਹੁਤ ਵੱਡੇ ਏਰੀਆ ਨੂੰ ਕਵਰ ਕਰ ਸਕਦੇ ਨੇ ਅਤੇ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਜਿਹੜੇ ਚਾਂਸ ਕੱਲ੍ਹ ਬਣਦੇ ਜਾਪ ਰਹੇ ਨੇ। ਫਿਲਹਾਲ ਅੱਜ ਰਾਤ ਕੋਈ ਬਹੁਤ ਵੱਡੇ ਮੀਂਹ ਦੇ ਆਸਾਰ ਹੁਣ ਘੱਟ ਗਏ ਨੇ ਅਤੇ ਬੂੰਦਾਬਾਂਦੀ ਬਹੁਤ ਖੇਤਰਾਂ ਦੇ ਵਿੱਚ ਜਾਰੀ ਰਹਿਣ ਦੇ ਆਸਾਰ ਨੇ। ਧੰਨਵਾਦ।